ਇਹ ਮੈਨੂੰ ਚਲੋ ਸਾਰੀ ਗਰਦ ਆਈ ਆ, ਮਤਲਬ ਸੀ ਆਰ ਪੀ ਆਈ, ਸੁਪਰਡੈਂਟ ਆਇਆ, ਸਾਰੇ ਆਏ ਅਤੇ ਇਹਨਾਂ ਨੇ ਚਲੋ ਇਹਨੇ ਕਿਹਾ ਮੈਨੂੰ ਤੁਸੀਂ ਮੈਨੂੰ ਰਲ ਕੇ ਕਰਾਇਆ ਜੇ ਜੇ ਵੋ। ਉੱਥੇ ਮੇਰੇ ਨਾਲ ਜਦੋਂ ਆਏ ਤੇ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਆ ਇਹਦੇ ਕਹਿਣ 'ਤੇ ਬਹੁਤ ਜ਼ਿਆਦਾ। ਮੇਰੇ ਹਿਸਾਬ ਲਾ ਲਓ ਕਿ ਤਲੀਆਂ ਦੇ ਵਿੱਚੋਂ ਇੰਨਾ ਮੈਨੂੰ ਕੁੱਟਿਆ, ਖੂਨ ਸਿੰਮਣ ਲੱਗ ਗਿਆ ਸੀ।
ਕਿਹੜੀ ਜੇਲ੍ਹ ਸੀ? ਅੰਮ੍ਰਿਤਸਰ 'ਚ।
ਅੰਮ੍ਰਿਤਸਰ ਜੇਲ੍ਹ ਮਤਲਬ।
ਫਿਰ ਉਹ ਤਾਂ ਹੋਣਾ ਹੀ ਸੀ, ਜਦੋਂ ਤੁਸੀਂ ਇਸ ਤਰੀਕੇ ਨਾਲ ਹਮਲਾ ਕਰੋਗੇ ਤਾਂ ਫਿਰ ਇੰਨੀ ਕੁ ਤਾਂ ਮਾਰ ਕੁਟਾਈ ਫਿਰ ਹੁੰਦੀ ਹੈ ਉੱਥੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਨਹੀਂ, ਆਪਾਂ ਨੂੰ ਕੋਈ ਰੋਸ ਨਹੀਂ ਉੱਥੇ।
ਹਾਲਾਂਕਿ ਗਲਤ ਹੈ ਸਭ, ਲੇਕਿਨ ਫਿਰ ਹੁੰਦੀ ਹੈ, ਹਨਾ?
ਨਹੀਂ, ਆਪਾਂ ਨੂੰ ਕੋਈ ਰੋਸ ਨਹੀਂ। ਇਹ ਜਦੋਂ ਕਰ ਰਹੇ ਸੀ, ਮੈਂ ਤੇ ਕਹਿ ਰਿਹਾ ਸੀ ਕਿ ਕੋਈ ਨਹੀਂ ਕਰੋ, ਇਹਨੂੰ ਤਾਂ ਮੈਂ ਮਾਰਨਾ, ਬਚ ਗਿਆ ਵਾ ਇਹ। ਤੇ ਉਹ ਚਲੋ ਜਿੱਦਾਂ ਪ੍ਰਸ਼ਾਸਨ ਕਹਿੰਦਾ ਹੁੰਦਾ ਵਾ।
ਅਲੱਗ ਪਰਚਾ ਹੋਇਆ ਤੁਹਾਡੇ ਉੱਥੇ? ਤੁਹਾਡੇ ਉੱਤੇ ਕਿ ਨਹੀਂ?
ਇਹ ਜੀ ਪਰਚਾ ਹੋਣਾ ਸੀ, ਪਰਚਾ ਕਿਉਂ ਨਹੀਂ ਹੋਇਆ ਕਿ ਜੇ ਮੇਰੇ 'ਤੇ ਪਰਚਾ ਕਰਦੇ ਤੇ ਸਭ ਤੋਂ ਵੱਡਾ ਸਵਾਲ ਇਹ ਕਿ ਇੱਕ ਬੰਦਾ ਬੈਰਕ ਵਾਲਾ ਇੱਥੇ ਆ ਕਿੱਦਾਂ ਗਿਆ? ਠੀਕ ਹੈ ਜੀ। ਫਿਰ ਉਹ ਮ ਪ੍ਰਸ਼ਾਸਨ 'ਤੇ ਪਰਚਾ ਹੁੰਦਾ ਸੀ, ਜੇਲ੍ਹ ਪ- ਪੁਲਿਸ 'ਤੇ, ਕਿ ਬੰਦਾ ਜੇਲ੍ਹ ਦੇ ਵਿੱਚ ਤੁਸੀਂ ਬੰਦ ਕੀਤਾ, ਕਿੱਦਾਂ ਚਲ ਗਿਆ ਉੱਥੇ, ਕਿ ਇੰਨੀ ਸਿਕਿਉਰਿਟੀ ਹੁੰਦੀ ਆ ਉਹ 'ਚ, ਫਿਰ ਪੁਲਿਸ ਵੀ ਫਸਦੀ ਸੀ, ਜੇਲ੍ਹ ਪੁਲਿਸ। ਉਹ ਚੱਕਰ ਦੇ ਵਿੱਚ ਮੇਰੇ 'ਤੇ ਪਰਚਾ ਨਹੀਂ ਹੋਇਆ ਕਿ ਮੇਰਾ ਬਚਾਅ ਹੋ ਗਿਆ। ਪਰ ਇਹਨਾਂ ਕੁੱਟਮਾਰ ਕਰਕੇ ਮੈਨੂੰ ਫਿਰ ਚੱਕੀਆਂ ਦੇ ਵਿੱਚ ਬੰਦ ਕਰ ਦਿੱਤਾ ਅਤੇ ਮੈਂ ਤਿੰਨ ਮਹੀਨੇ ਜੀ ਬਿਲਕੁਲ ਚੱਕੀ ਦੇ ਵਿੱਚ ਬੰਦ ਕਰ ਦਿੱਤਾ। ਨਾ ਮੈਨੂੰ ਇਹਨਾਂ ਮੇਰੇ ਕੱਪੜੇ ਹੋਣ ਦਿੱਤੇ ਆ ਕਿ ਜੋ ਮੇਰੇ ਬੈਰਕ ਦੇ ਵਿੱਚ ਕੱਪੜੇ ਕੁਛ ਨਹੀਂ ਮੈਨੂੰ, ਉਹ ਮੇਰੇ ਦੋ ਜਿਹੜਾ ਇੱਕ ਸੂਟ ਪਾਇਆ ਸੀ ਉਹ 'ਚ ਹੀ ਮੈਂ ਤਿੰਨ ਮਹੀਨੇ ਲਗਾਤਾਰ ਬੰਦ ਰਿਹਾ। ਉਹੀ ਮੈਂ ਆਪਣਾ ਅੰਦਰ ਸਿਆਲੀ ਦਿਨ ਸੀ, ਉਹੀ ਚਲੋ ਧੋ ਲੈਣਾ, ਪਾ ਲੈਣਾ। ਬਾਅਦ 'ਚ ਵਿੱਚ ਮੈਨੂੰ ਤਿੰਨਾਂ ਮਹੀਨਿਆਂ ਬਾਅਦ ਚਲੋ ਇਹਨਾਂ ਖੋਲ੍ਹਿਆ ਅਤੇ ਫਿਰ ਮੇਰੀ ਇਹਨਾਂ ਜੇਲ੍ਹ ਬਦਲੀ ਕਰ ਦਿੱਤੀ, ਮੇਰਾ ਚਲਾਨ ਪਾ ਦਿੱਤਾ ਗੋਇੰਦਵਾਲ ਸਾਹਿਬ ਜੇਲ੍ਹ ਵਿੱਚ।